ਪੰਜਾਬ 'ਚ ਸੀਤ ਲਹਿਰ ਦਾ ਸਿਲਸਿਲਾ ਜਾਰੀ ਹੈ। ਅੱਜ ਵੀ ਅੱਠ ਜ਼ਿਲ੍ਹਿਆਂ ਵਿੱਚ ਸੀਤ ਲਹਿਰ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਜਲੰਧਰ, ਮੋਗਾ, ਮਾਨਸਾ ਤੇ ਫਿਰੋਜ਼ਪੁਰ ਵਿੱਚ ਸ਼ੀਤ ਲਹਿਰ ਦਾ ਅਲਰਟ ਜਾਰੀ ਕੀਤਾ ਗਿਆ। ਕੱਲ੍ਹ ਵੀ ਇਹ ਸੀਤ ਲਹਿਰ ਦਾ ਸਿਲਸਿਲਾ ਜਾਰੀ ਰਹੇਗਾ। ਦੂਜੇ ਪਾਸੇ ਪੰਜਾਬ 'ਚ ਇਸ ਪੂਰੇ ਹਫ਼ਤੇ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਮੌਸਮ ਵਿਗਿਆਨ ਕੇਂਦਰ ਨੇ ਇਸ ਨੂੰ ਲੈ ਕੇ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ। ਬੀਤੇ ਚੌਵੀ ਘੰਟਿਆਂ ਵਿੱਚ ਪੰਜਾਬ ਦੇ ਤਾਪਮਾਨ 'ਚ ਜ਼ੀਰੋ ਦਸ਼ਮਲਵ ਦੋ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਇਹ ਆਮ ਦੇ ਕਰੀਬ ਨੇ। ਸੂਬੇ ਦੇ ਸਭ ਤੋਂ ਘੱਟ ਤਾਪਮਾਨ ਤਿੰਨ ਦਸ਼ਮਲਵ ਛੇ ਡਿਗਰੀ ਰੋਪੜ 'ਚ ਦਰਜ ਕੀਤਾ ਗਿਆ। ਅੰਮ੍ਰਿਤਸਰ ਦਾ ਘੱਟੋ-ਘੱਟ ਤਾਪਮਾਨ ਛੇ ਦਸ਼ਮਲਵ ਇੱਕ ਡਿਗਰੀ, ਲੁਧਿਆਣਾ ਦਾ ਨੌ ਦਸ਼ਮਲਵ ਦੋ ਡਿਗਰੀ, ਪਟਿਆਲਾ ਦਾ ਦਸ ਦਸ਼ਮਲਵ ਇੱਕ ਡਿਗਰੀ, ਪਠਾਨਕੋਟ ਦਾ ਪੰਜ ਦਸ਼ਮਲਵ ਛੇ ਡਿਗਰੀ, ਬਠਿੰਡਾ ਦਾ ਪੰਜ ਦਸ਼ਮਲਵ ਅੱਠ, ਫਰੀਦਕੋਟ ਦਾ ਤਿੰਨ ਦਸ਼ਮਲਵ ਅੱਠ, ਗੁਰਦਾਸਪੁਰ ਦਾ ਪੰਜ ਦਸ਼ਮਲਵ ਜ਼ੀਰੋ, ਐਸਬੀਐਸ ਨਗਰ 'ਚ ਛੇ ਦਸ਼ਮਲਵ ਨੌ ਡਿਗਰੀ ਦਰਜ ਕੀਤਾ ਗਿਆ। ਫਿਰੋਜ਼ਪੁਰ ਦਾ ਘੱਟੋ-ਘੱਟ ਤਾਪਮਾਨ ਸੱਤ ਦਸ਼ਮਲਵ ਤਿੰਨ ਡਿਗਰੀ, ਹੁਸ਼ਿਆਰਪੁਰ ਦਾ ਚਾਰ ਦਸ਼ਮਲਵ ਨੌ ਡਿਗਰੀ, ਮਾਨਸਾ ਦਾ ਨੌ ਦਸ਼ਮਲਵ ਤਿੰਨ ਡਿਗਰੀ, ਭਾਖੜਾ ਡੈਮ ਦਾ ਅੱਠ ਦਸ਼ਮਲਵ ਸੱਤ ਡਿਗਰੀ, ਸ਼੍ਰੀ ਅਨੰਦਪੁਰ ਸਾਹਿਬ ਦਾ ਅੱਠ ਦਸ਼ਮਲਵ ਚਾਰ ਡਿਗਰੀ, ਸਮਰਾਲਾ ਦਾ ਨੌ ਦਸ਼ਮਲਵ ਜ਼ੀਰੋ ਡਿਗਰੀ ਦਰਜ ਕੀਤਾ ਗਿਆ। ਚੰਡੀਗੜ੍ਹ ਸ਼ਹਿਰ ਦਾ ਘੱਟੋ-ਘੱਟ ਤਾਪਮਾਨ ਅੱਠ ਦਸ਼ਮਲਵ ਛੇ ਡਿਗਰੀ, ਚੰਡੀਗੜ੍ਹ ਏਅਰਪੋਰਟ ਦਾ ਨੌ ਦਸ਼ਮਲਵ ਅੱਠ ਡਿਗਰੀ ਦਰਜ ਕੀਤਾ ਗਿਆ।